ਹਾਂਜੀ ਦੋਸਤੋ, ਜਿਹੜੇ ਵੀਰ ਇਸ ਬਿਲਡਿੰਗ ਨੂੰ ਦੇਖ ਰਹੇ ਹੋਣਗੇ, ਮੈਨੂੰ ਲੱਗਦਾ ਕੁਛ ਨੂੰ ਤਾਂ ਲੱਗ ਗਿਆ ਹੋਣਾ ਪਤਾ ਵੀ ਆਪਾਂ ਕਿੱਥੇ ਖੜੇ ਆ। ਇੱਥੇ ਪੜ੍ਹ ਕੇ ਬਹੁਤ ਦੂਰ ਦੂਰ ਤੱਕ ਬੱਚਿਆਂ ਨੇ ਮੱਲਾਂ ਮਾਰੀਆਂ ਨੇ। ਕਿਸੇ ਟਾਈਮ 11 ਤੋਂ 1200 ਬੱਚਾ ਇੱਥੇ ਪੜ੍ਹਦਾ ਰਿਹਾ। ਸੰਤ ਆਤਰ ਸਿੰਘ ਅਕੈਡਮੀ ਪਿੰਡ ਪੰਧੇਰ ਤੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਖੜੇ ਆ ਤੇ ਇਸ ਦੀ ਕਾਰਜਗੁਜ਼ਾਰੀ ਹੈ ਜਿਹੜੀ ਹੁਣ ਇਸ ਟਾਈਮ ਸਾਡੀ ਪੰਚਾਇਤ ਦੇ ਹੱਥ ਹੈ। ਜੇ ਕੋਈ ਵੀਰ ਇੱਥੇ ਆ ਕੇ ਸਕੂਲ ਦਾ ਜਾਂ ਕੁੜੀਆਂ ਦੇ ਕਾਲਜ ਦਾ ਕੰਮ ਕਰਨਾ ਚਾਹੁੰਦਾ, ਉਹ ਆ ਕੇ ਇੱਥੇ ਤੁਸੀਂ ਚਲਾ ਸਕਦੇ ਹੋ। ਬਿਲਡਿੰਗ ਦੇ ਵਿੱਚ 30 ਤੋਂ 35 ਕਮਰਿਆਂ ਦੀ ਸੁਵਿਧਾ ਹੈ ਤੇ 3 ਕਿੱਲਿਆਂ ਦੀ ਜਗ੍ਹਾ ਹੈਗੀ। ਕਾਰ ਪਾਰਕਿੰਗ ਹੋ ਗਈ ਤੇ ਡਰਾਈਵਰਾਂ ਦੇ ਰਹਿਣ ਲਈ ਰੈਸਟ ਰੂਮ ਹੋ ਗਿਆ ਤੇ ਨਾਲ ਕਹਿੰਦੇ ਕੰਟੀਨ ਦਾ ਵੀ ਪ੍ਰਬੰਧ ਆ, ਬਾਥਰੂਮਾਂ ਦੀ ਹਰ ਇੱਕ ਤਰ੍ਹਾਂ ਦੀ ਸੁੱਖ ਸੁਵਿਧਾ ਤੁਹਾਨੂੰ ਮਿਲੂਗੀ। ਕਮਰੇ ਵੀ ਸਾਰੇ ਨਵਿਆਂ ਵਰਗੇ ਨੇ ਤੇ ਬਾਕੀ ਡੈਸਕ ਬੈਂਚ, ਜਿਹੜੀ ਚੀਜ਼ ਦੀ ਤੁਹਾਨੂੰ ਸੁਵਿਧਾ ਚਾਹੀਦੀ ਉਹ ਇੱਥੇ ਹੀ ਮਿਲੂਗੀ ਸਾਰੀ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਪੰਚਾਇਤ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ। ਬਾਕੀ ਜਿਹੜੀ ਇਹਦੀ ਕੋਈ ਘਾਟ ਵਾਧ ਆ, ਉਹ ਅਸੀਂ ਜਿਹੜਾ ਫਰਸ਼ ਵਗੈਰਾ ਉਹ ਲਾ ਕੇ ਦੇਵਾਂਗੇ ਉੱਪਰ।
ਹਾਂਜੀ।
ਬਾਕੀ ਜਿਹੜਾ ਕੋਈ ਚਲਾਊਗਾ ਇਸ ਪਾਰਟੀ ਵੀ ਕੋਈ ਵੀ ਸੰਸਥਾ, ਉਹਦੇ ਨਾਲ ਅਸੀਂ ਐਗਰੀਮੈਂਟ ਪੱਕਾ ਕਰਾਂਗੇ। ਐ ਨਹੀਂ ਵੀ ਕੱਲ੍ਹ ਨੂੰ ਜਾਂ ਕੋਈ ਛਡਾਉਣ ਵਾਲੀ ਗੱਲ ਕਰਾਂਗੇ।
ਠੀਕ ਹੈ ਜੀ।
ਹਾਂ, ਜਿੰਨੇ ਸਾਲਾਂ ਦਾ ਸਾਡੇ ਨਾਲ ਕਰੂਗਾ, ਓਨਾ ਅਸੀਂ ਉਹ ਕਰਾਂਗੇ, ਪ੍ਰਬੰਧ ਅਗਲੇ ਨੂੰ ਦੇਵਾਂਗੇ।
ਠੀਕ ਹੈ, ਮਤਲਬ ਓਨੇ ਟਾਈਮ
ਐ ਨਹੀਂ ਵੀ ਧੱਕਾ ਨਹੀਂ ਹੋਣ ਦੇਵਾਂਗੇ ਕਿਸੇ ਨੂੰ।
ਠੀਕ ਆ।
ਹਾਂ, ਵੀ ਜਾਂ ਪਹਿਲਾਂ ਵਾਂਗੂ ਕੋਈ ਵੀ ਸਹੀ ਮਤਾ ਨਹੀਂ ਪਾਇਆ ਜਾਂ ਇਹਦੇ ਨਾਲ ਕੋਈ ਉਹ ਨਹੀਂ ਹੋਇਆ।
ਠੀਕ ਹੈ, ਮਤਲਬ ਪੱਕਾ ਐਗਰੀਮੈਂਟ ਹੋਊਗਾ।
ਪੱਕਾ ਐਗਰੀਮੈਂਟ ਕਰਕੇ ਦੇਵਾਂਗੇ ਵਾਸਤੇ।
ਵੀ ਜਿੰਨੇ ਸਾਲਾਂ ਦਾ ਅਗਲੇ ਠੀਕ ਹੈ, ਸ਼ੇਅਰ ਜ਼ਰੂਰ ਕਰ ਦਿਓ ਜੀ, ਧੰਨਵਾਦ।
ਹਾਂ ਜੀ, ਸਾਨੂੰ